ਸਾਡਾ ਮੈਂ ਬਹੁਤ ਧੰਨਵਾਦ ਕਰਦਾ ਸਾਹਿਬ ਨਾਲ ਕੁਝ ਈਜਾਂ ਜਿਹੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ ਉਹਦੇ ਤੇ ਮੈਂ ਗੱਲ ਕਰਨ ਚਾਹੁੰਦਾ ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਤਨਪ੍ਰੀਤ ਕੋਰ ਦੀ ਗ੍ਰਿਫਤਾਰੀ ਹੋਈ ਹੈ। ਔਰ ਬਹੁਤ ਚੀਜ਼ਾਂ ਓਚਗੇਸ ਦੇ ਵਿੱਚ ਆਇਆ ਪਿਛਲੇ 2-3 ਮਹੀਨੇ ਤਦਨਪਾੜ ਦੀ ਇਲੈਕਸ਼ਨ ਦੇ ਵਿੱਚ ਇੱਕ ਗ੍ਰੈਂਸਟਰ ਆ ਲਾਉਂ ਦੇਸ ਤੋਂ ਕਾਲੀ ਦਲ ਦੇ ਦਾਈ ਕਾਲੀ ਦਲ ਜਿਹੜਾ ਸੁਖਬੀਰ ਦਾ ਕਾਲੀ ਦਲ ਬਹੁਤ ਕਾਲੀ ਦਲ ਨੇ ਪੰਜਾਬ ਚ ਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ ਉਹ ਨਾਗਦੀ ਦੁਆਰਾ ਉਹਨਾਂ ਦੀ ਹੂਦ ਪੰਜਾਬ 'ਚ ਬਣੂਗੀ ਕੱਲੀਦਲ ਨੇ ਗੈਂਗਸਟਰ ਦਾ ਆਸਰਾ ਲਿਆ ਤੇ ਗੈਂਗਸਟਰ ਨੇ ਕੱਲੀਦਲ ਦਾ ਆਸਰਾ ਲਿਆ ਦੋਵਾਂ ਨੇ ਆਸਰਾ ਲੈ ਕੇ ਕਿਉਂਕਿ ਕੱਲੀਦਲ ਕੋ ਕੁਝ ਨਹੀਂ ਹੈ ਕੱਲੀਦਲ ਜੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਂਗਸਟਰਾਂ ਦੇ ਵਾਈ ਦੁਆਰਾ ਆਪਣੇ ਪੈਰ ਲਾਵਾਂ ਕਿ ਨਾ ਸੰਭਵਿਆ ਤੇ ਨਾ ਕਹਦੇ ਹੋਣੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ ਸਾ ਜੇ ਕੋਈ ਚਾਏ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਾਂ ਦੇ ਲਈ ਦਬਾਵਾ ਤਿਆਰ ਕਰੀਏ ਨਾ ਪੰਜਾਬ ਦੇ ਲੋਕ ਇਹ ਕੰਮ ਦੇਣਗੇ ਤੇ ਨਾਲ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਭਗਵਾਨ ਸ੍ਰੀ ਮਾਨ ਦੀ ਸਰਕਾਰ ਕਰ ਲਊਗੀ ਬੜਾ ਰਾਰਾ ਪੰਚਮ ਪ੍ਰੀਤ ਦੀ ਗੱਫਾ ਦੀ ਤੇ ਉੱਤੇ ਪਰਮਾਤ ਕਹੀ ਇਹ ਤਾਂ ਬੜਾ ਹਰਾਨ ਹੁੰਦਾ ਸਿਆਸੀ ਤੌਰ ਤੇ ਅਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ ਹੈ ਉਹ ਪੰਚਮ ਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਤਦਵੀ ਫੌਜੀ ਦੀ ਬੇਟੀ ਆ ਜੀ ਪਰ ਇਹ ਦੀ ਕਹਿੰਦੇ ਕਿ ਉਹ ਇੱਕ ਡਾਕਟਰ ਦੀ ਪਤਨੀ ਹੈ ਇਹ ਦੀ ਸਵਾਲ ਦਦੇ ਕਿ ਉਹ ਕਿੱਦਾਂ ਆਈ ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਕਿਹੜੇ 에어ਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ ਉਹਦੇ ਕੇਸ ਡੰਗ ਦਾ ਪਸਾਰ ਕੀਤਾ ਕਹਿੰਦੇ ਨੂੰ ਪਤਾ ਜੇ ਪਤਾ ਤੇ ਸੁਖਵੀਰ ਹੋਣੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਜੈਸੂ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਤਤਨਤਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ ਤਮ ਕਹਉਂਦੀ ਸੀਗੀ ਕਿ ਵੋਟ ਦਾ ਪਾਈ ਤੇ ਕੀ ਹੱਲ ਹੋਊਗਾ ਇਹ ਜਿਹੜੀ ਡੈਕਸਟਰਾ ਦੀ ਪੋਲਿਟਿਕਸ ਜਦੋਂ ਕੱਲੀ ਦਲ ਬੀਜੇਪੀ ਦਾ ਦਾਸਾ ਰਾਜ ਹੈ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਗਸਟਰ ਦੀ ਪੋਲਿਟਿਕਸ ਹੈ ਅੱਜ ਇੱਥੇ ਆਪਾਂ ਬੈਠੇ ਆਂ ਤੇ ਨੇੜੇ ਪੁਤਲੀ ਖਾ ਚੌਕ ਹੈ ਜਿੱਥੇ ਮਜੀਠੀਏ ਦੇ ਗੈਂਗਸਟਰ ਨੇ ਇੱਕ ਧੀ ਦੀ ਇਸ ਤੋਂ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਬੋਲਦੀਆਂ ਪੁੰਨ ਦਿੱਤਾ ਸੀਗਾ ਕੱਲੇ ਪੁੰਨ ਕੇ ਨਹੀਂ ਗਏ ਮਜੀਠੀਏ ਦੇ ਨਾਂ ਦੇ ਮਾਲਕੇ ਗਏ ਹੋ ਕਿਦਾਂ ਨਾਬਾ ਜੇਲ੍ਹ ਬਏ ਕਾਂਡ ਹੋਇਆ ਕਿਦਾਂ ਪਤਾ ਨਹੀਂ ਕਿੰਨੇ ਕਾਂਡ ਜਿਹੜੇ 10 ਸਾਲ ਦੇ ਵਿੱਚ ਹੋਏ 10 ਸਾਲ ਦੇ ਵਿੱਚ ਕਿੰਨੇ ਗੈਂਗਸਟਰ ਨੂੰ ਪੱਥੇ ਪਾਏ ਗਏ ਕਾਲੀ ਦਲ ਅਲਾ ਤੇ ਭਾਜਪੀ ਵੱਲੋਂ ਉਹਨਾਂ ਸਾਰੇ ਗੱਲਾਂ ਕਰਦੇ ਅੱਜ ਇਹ ਕਹਿੰਦੇ ਆ ਤਿਆਂ ਬੇੜਾਂ ਦਾ ਸਵਾਲ ਹੈ ਹਾਂ ਤਿਆਂ ਬੇੜਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਤਿਆਂ ਬੇੜਾਂ ਦੀ ਇੱਜ਼ਤ ਕਿੰਦਾ ਕਰਦੀ ਹੈ ਰਿਸਪੈਕਟ ਕਿੰਦਾ ਕਰਦੀ ਹੈ ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫੀਕੇਟ ਨਹੀਂ ਕਿ ਪਰ ਸਵਾਲ ਇਹ ਦੀ ਹੈ ਸਰ ਸਵਾਲ ਇਹ ਹੈ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫੇਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋ ਜਾਵੇ ਨਹੀਂ ਹੋਣ ਦਿਆਂਗੇ ਇਦਾਂ ਸਾਡਾ ਤੇ ਤਜਰਬਾ ਹੋ ਗਿਆ ਤਰ ਤਰ ਤੁਸੀਂ ਜਾਂ ਟਿਕਟਾਂ ਦੇ ਉੱਤੇ ਜਾਓ ਤੁਹਾਡੇ ਜਿੰਨੀ ਹਿੰਮਤ ਦੀ ਬੋਲਾ ਸੀ ਡੈਕਸਟ ਦੀ ਸੱਸ ਨੂੰ ਟਿਕਟ ਦਿੱਤੀ ਆ ਕਿਉਂ ਨਹੀਂ ਬੋਲਦੇ ਕੰਤਨਪ੍ਰੀਤ ਡੈਕਸਟ ਦੀ ਪਤਨੀ ਆ ਤੁਹਾਡੇ ਜੇ ਹਿੰਮਤ ਨਹੀਂ ਬੋਲੋ ਜੋ ਡੈਕਸਟ ਦੀ ਪਤਨੀ ਰਹਿ ਗਈ ਤਾਂ ਕੀ ਕਹਿੰਦੀ ਧੀ ਪੈਣ ਦੀ ਲੋਕੀ ਹੋ ਤੁਸੀਂ ਕਿੱਦਾਂ ਲੋਕ ਦੇ ਫਿਰਦੇ ਹੋ ਯਾਰ ਡਟ ਕੇ ਕਹੋ ਡਟ ਕੇ ਕਹੋ ਕਿ ਅਸੀਂ ਗੈਸਟਾਂ ਦੇ ਲਈ ਪੋਲਟਿਕਸ ਕਰਦੀ ਹੈ ਯਦਕੇ ਕਹੋਗੇ ਸਾਡੇ ਪੱਲੇ ਕੋਈ ਨਹੀਂ ਸੈਸੀ ਦਾਤ ਤੇ ਸੈਸੀ ਦਾਤ ਤੇ ਸਾਡੀ ਜ਼ਮੀਨ ਧਾਰਮਿਕ ਦਾਤ ਤੇ ਸੈਸੀ ਦਾਤ ਤੇ ਖਤਮ ਹੋ ਚੁੱਕੀ ਆ ਅਸੀਂ ਦੁਬਾਰਾ ਉਹੀ ਰਾਹ ਚੁਰਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪੜੇ ਸਾਲ ਬਹੁਤ ਔਖਾ ਹੈ ਇਹ ਵਾਰ ਵੀ ਚੁਰ ਦੇਵਾਂਗੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋ ਪੇਪਰ ਪਏ 13 ਤੋਂ ਲੈ ਕੇ ਹੁਣ ਤੱਕ 24 ਤੱਕ ਅਬ ਇਹਨੂੰ ਲੱਗਦਾ 20 ਤੋਂ ਵੱਧ ਬੱਤਿਆ ਉਸ ਬੰਦੇ ਦੇ ਉੱਤੇ ਗੈਸਟਰ ਦਾ ਤੇ ਜੀ ਦੀਆਂ ਪਤਲੀਆਂ ਕੀ ਨਾ ਆਈ ਰਹਾ ਅਮਰ ਤੋਂ ਬਾਤ ਸਿਰ ਬਾਤ ਸਭ ਨੂੰ ਪਤਾ ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ ਆ ਮੇਰੇ ਕੋ ਸਭ ਹਰ ਐਫ ਆਈ ਆਰ ਦੀ ਨੰਬਰ ਹੈ ਮੇਰੇ ਕੋ ਡੇਟ ਹੈ ਤਤਲਾਂ ਦੇ ਬੱਤਿਆ ਆ ਜਾਂ 307 ਦੇ ਬੱਤਿਆ ਲੁੱਟਾ ਖੋਵਾ ਦੇ ਬੱਤਿਆ ਕੀ ਚਾਹੁੰਦੇ ਆਪਾਂ ਕਾਲੀ ਗੱਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੜਦ ਗਏ ਉਹਨਾਂ ਦੇ ਗਾੜੀ ਪੰਜਾਬ ਨੂੰ ਦੁਬਾਰਾ ਉੱਥੇ ਤੱਕ ਦੀਏ ਇਹ ਜਾਗਤ ਦੀ ਦਿਆਂਗੇ ਸਭ ਭਾਵੇਂ ਜੋ ਬੰਦੀ ਹੋਵੇ ਅਸੀਂ ਗੈਂਗਸਟਰ ਵਾਂਗ ਹੀ ਪੋਲਿਟਿਕਸ ਉਹਦੀ ਹੋਰ ਦੇਵਾਂਗੇ ਭਾਵੇਂ ਜੋ ਬੰਦੀ ਹੋਵੇ ਹਾਲੇ ਮੈਂ ਕੰਚਲਪੀ ਬਾਰੇ ਬਹੁਤ ਕੁਝ ਕਹਿਣਾ ਚਾਹੁੰਦਾ ਪਰ ਮੈਨੂੰ ਪਤਾ ਕੱਲ੍ਹ ਦਿਓ ਪੁਲਿਸ ਵਾਲੇ ਵਾਸਤੇ ਵਿੱਚ ਨੇ ਕੋਰਟ ਦੇ ਵਿੱਚ ਅੱਜ ਅਮਰ ਲਈ ਜਾਣਗੇ ਤੁਹਾਡੇ ਕੋਲ ਸਭ ਚੀਜ਼ਾਂ ਆ ਜਾੜ ਗਿਆ ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਜਦੋਂ ਕੋਰਟ 'ਚ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਤੇ بس ਮੇਰਾ ਤਾਂ ਸਵਾਲ ਹੈ ਸਰ ਕਿ ਪੰਜਾਬ ਕੱਲੀ ਦਲ ਚਾਹੁੰਦਾ ਹੈ ਕਿ ਗੈਂਗਸਟਰ ਦੇ ਭਾਈ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤੇ ਆਸਰ ਕਰਨਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਮਜੂਰ ਹੈ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੁਝ ਹੋਵੇ ਕੋਈ ਪੰਜਾਬੀ ਦੀ ਹੈ ਚਾਹੁੰਦਾ ਸਰ ਜਿਹੜੇ ਲੋਕਾਂ ਦੇ ਅੱਗੇ ਪੰਜਾਬ ਦਾ ਕਾਲਾ ਦੌਲਤ ਦੇਖਿਆ ਕੋਈ ਬੰਦਾ ਵੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਫੇਰ ਕਤਲੋਗਤ ਸ਼ੁਰੂ ਹੋਵੇ ਕੋਈ ਬੰਦਾ ਵੀ ਚਾਹੁੰਦਾ ਕਿ ਕੋਈ ਕਿਸ ਨੂੰ ਡਰਾਇਆ ਜਾਵੇ ਧਮਕਾਇਆ ਜਾਵੇ ਕਤਲ ਕੀਤਾ ਜਾਵੇ ਤੁਸੀਂ ਯਾਦ ਵੋਟਾਂ ਲਈ ਪਹਿਲਾਂ ਵੀ ਵੋਟਾਂ ਵਾਸਤੇ ਮਰਜੀਬ ਦੇ ਵੜਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹ ਤੋੜਿਆ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੁਸੀਂ ਪੋਲਿਟਿਕਸ ਕੀਤੀ ਹੈ ਹੁਣ ਤੁਸੀਂ ਦੁਬਾਰਾ ਚਾਹੁੰਦੇ ਹੋ ਏਦਿਸਾ ਹੋਏਗਾ ਗੈਂਗਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ ਨਾਂ ਦੇਣ ਦਿੱਤਾ ਜਾਏਗਾ। ਔਰ ਕੰਚਨਪ੍ਰੀਤ ਇੱਕ ਤਾਮਕ ਧਰਮੀ ਫੌਜੀ ਦੀ ਬੇਟੀ ਹਾਂ ਬੇਟੀ। ਮੈਂ ਕਹਿੰਦਾ ਬੇਟੀਆਂ ਬਦ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ? ਕਿ ਇੱਕ ਨਾਮੀ ਇੱਕ ਵੱਡੇ ਗੈਂਗਸਟਰ ਦੀ ਪਤਨੀ ਹੈ ਇਹ ਕਿਉਂ ਨਹੀਂ ਕਹਿੰਦੇ ਜੀ? ਦੱਸੋ ਪੰਜਾਬ ਦੇ ਲੋਕਾਂ ਨੂੰ ਅਹ ਕਬੜੇ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ 27 ਜੋ ਕੈਂਡੀਡੇਟ ਬਣ ਜੂਗੀ ਜਿਹੜੇ ਉਹ ਪੇਪਰ ਦਾਖਲ ਕਰਦੀ ਆ ਉੱਚ ਵੀ ਕਿਤੇ ਆਪਣੇ ਪਤੀ ਦਾ ਨਾਮ ਨਹੀਂ ਦੱਸਦੀ ਆਪਣੇ ਬੇਟੇ ਦਾ ਨਾਮਾਂ ਨਹੀਂ ਕਿਤੇ ਦੱਸਦੀ ਬਹੁਤ ਚੀਜ਼ਾਂ ਤੁਹਾਡੇ ਘੜੀ ਆਉਣਗੀਆਂ ਉਹ ਕਿੱਧਰ ਵੀ ਆਈ ਸੀਗੀ ਕਿੱਧਰ ਵੀ ਵਾਪਸ ਚਲੀ ਸੀਗੀ ਕਿੱਦਾਂ ਇਮੀਗ੍ਰੇਸ਼ਨ ਕਿੱਥੋਂ ਹੋਈ ਉਹਦੀ ਸਰ ਇਹ ਚੀਜ਼ਾਂ ਕੋਈ ਲੁਕੀਆਂ ਨਹੀਂ ਰਹਿੰਦੀਆਂ ਸਰ ਜੀ ਅੱਲੀ ਦਲਬਾਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ ਨਾ ਇਹ ਲੁਕੀਆਂ ਜਿਨ੍ਹਾਂ ਦੇ ਉੱਥੇ ਮਰ ਗਏ ਪੁੱਤ ਜਿਨ੍ਹਾਂ ਨੂੰ ਦਬकाया ਜਾਂਦਾ ਧਮਕਾਇਆ ਜਾਂਦਾ ਜਿਨ੍ਹਾਂ ਦੇ ਕੰਨਾਂ ਨੂੰ ਫੋਨ ਲਾ ਕੇ ਵੋਟਾਂ ਲਗੀਆਂ ਗਈਆਂ ਇਹ ਸਰ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਾਂਗੇ ਸਰਬਾਤ ਭਗਵਾਨ ਸ੍ਰੀ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਹੋਣ ਦਿੱਤਾ ਜਾਊਗਾ ਭਾਵੇਂ ਜੋ ਮਰਜ਼ੀ ਹੋ ਦੇ ਉਹ ਕਿਸੇ ਨੂੰ ਵੀ ਇਹ ਆਜ਼ਾਦਤ ਜਿਹੜੀ ਆ ਨਹੀਂ ਨਹੀਂ ਦਿੱਤੀ ਜਾਊਗੀ ਇਹ ਤਾਂ ਜਲ ਬੜਾ ਸੋਖਾ ਜਿਹਾ ਟੰਗਿਆ ਬੰਦਾ ਬਾਹਰ ਬੈਠਾ ਪਤਲਾ ਕੀਤੇ ਆ ਇੱਥੇ ਆਪਣੇ ਜੀਆ ਨੂੰ ਭੇਜ ਦੋ ਚੁੱਕ ਕੇ ਫੋਨ ਕੇ ਦੀ ਕਿਸੇ ਦੇ ਕੰਨ ਨੂੰ ਲਾ ਦੋ ਕਿਸੇ ਦੇ ਕੰਨ ਨੂੰ ਲਾ ਦੋ ਇਹਦਾ ਬੜਾ ਸੋਖਾ ਕੰਮ ਲੱਗਦਾ ਸੁਖਵੀਰ ਨੂੰ ਇੰਨਾ ਹੀ ਚਾਹਿਆ ਦਾ ਜੇਲ੍ਹ ਅਚ ਕਿੰਨੇ ਬੈਠੇ ਆ ਖਿਲਾਵੇ ਉਹਨਾਂ ਦੇ ਵੀ ਫਦਾਈ ਜੌੜੀ ਕੈਂਡੀਡੇਟ ਤੇ ਲੱਪਣਾ ਕੋਈ ਨਹੀਂ ਮੈਂ ਤੋਈ ਤੱਕੇ ਪੰਥਕ ਸੀਟ ਆਦੀ ਤਦ ਤੱਕ ਮਜੀਠੇ ਤੋਂ ਤੋਈ ਕੈਂਡੀਡੇਟ ਖੜੀ ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ ਇਸ ਕਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਭ ਨਹੀਂ ਜਾ ਦਿੱਤੀ ਜੋਗੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਦੁਬਾਰਾ ਨਹੀਂ ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ ਜਿਹੜਾ ਬੰਦਾ ਲੁੱਟਾਂ ਖੋਹਾਂ ਦੀ ਪੋਲਿਟਿਕਸ ਕਰੂਗਾ ਜਿਹੜੀ ਵੀ ਪਾਰਟੀ ਉਹਨਾਂ ਨੂੰ ਸ਼ਰਮ ਦੇਊਗੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਭਾਵੇਂ ਜੋ ਮਰਜ਼ੀ ਹੋਵੇ ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਲੋਕ ਕੱਲ ਦੇ ਪੁੱਛੀ ਜਾਂਦੇ ਸੀਗੇ ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਡੀਆਂ ਤੁਸੀਂ ਐਫ ਆਈ ਆ ਦਾ ਜੇ ਇਹ ਨੋਟ ਕਰਦੀਆਂ ਉਹ ਵੀ ਮੈਂ ਤੁਹਾਨੂੰ ਕਲਾ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ ਐਫ ਆਈ ਆ ਹੋਈ ਆ ਆ ਮੇਰੇ ਕੋਲ ਕਾਰਡ ਆ ਸਾਰਾ ਐਫ ਆਈ ਆ ਨੰਬਰ 45 ਆ 6723 ਨੂੰ ਹੋਈ ਆ ਐਫ ਆਈ ਆ ਨੰਬਰ 54 49215 ਨੂੰ ਹੋਈ ਆ ਐਫ ਆਈ ਆ ਨੰਬਰ 71 39216 ਨੂੰ ਹੋਈ ਆ ਐਫ ਆਈ ਆ ਨੰਬਰ 78 31417 ਨੂੰ ਕਰਿੰਡੇ ਥਾਣੇ ਚ ਹੋਈ ਐ ਐਫ ਆਈ ਆਰ ਨੰਬਰ 46 214227 ਨੂੰ ਕਰਿੰਡੇ ਚ ਹੋਈ ਐ ਐਫ ਆਈ ਆਰ ਨੰਬਰ 8 281218 ਚਬਾਲ ਥਾਣੇ ਚ ਹੋਈ ਐ ਐਫ ਆਈ ਆਰ ਨੰਬਰ 7 253209 ਨੂੰ ਚਾਤੀਵੰਡ ਥਾਣੇ ਚ ਹੋਈ ਐ ਐਫ ਆਈ ਆਰ 27 662 209 ਨੂੰ ਛਾਦੇ ਥਾਣੇ ਦੇ ਚ ਹੋਈ ਐ ਸਰ ਐਫ ਆਈ ਆਰ ਨੰਬਰ 92 218219 ਨੂੰ ਚਬਾਲ ਦੇ ਵਿੱਚ ਹੋਈ ਹੈ ایف ਆਰ ਨੰਬਰ ਕਿਆ ਸੀ 512219 ਨੂੰ ਸਬ ਥਾਣਾ ਸัยਮਾਨ ਤਖਾ ਜੋਈ ਹੈ ایف ਆਰ ਨੰਬਰ 333 09220 ਨੂੰ ਚਬਾਲ ਥਾਣੇ ਚੋਈ ਹੈ ایف ਆਰ ਨੰਬਰ 1822020 ਨੂੰ ਚਬਾਲ ਥਾਣੇ ਸਦਨ ਚੋਈ ਹੈ ایف ਆਰ ਨੰਬਰ 116 15022 ਨੂੰ ਜਿਹੜਾ ਪੀ ਐ ਸਦਰ ਰਾਜਪੁਰਾ ਥਾਣੇ ਦੇ ਵਿੱਚ ਹੋਈ ਹੈ ਹਰੇ ਵਾਲੇ ਐਫ ਆਈ ਆਰ ਨੰਬਰ 88 28281 ਸਲਾਇਮਾਂਤ ਖਾਨ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 18 2921 ਇਹ ਅਮਰਸਾ ਸ਼ਹਿਰ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 103 2912 2021 ਸਲਾਇਮਾਂਤ ਖਾਨ ਥਾਣੇ ਜੋਈ ਹੈ ਐਫ ਆਈ ਆਰ ਨੰਬਰ 4 1421 2024 ਚਵਾਲ ਥਾਣੇ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 68 15924 ਚਬਾਲ ਥਾਣੇ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 232 28 12 24 ਚਬਾਲ ਦਰਦਾਨ ਚ ਹੋਈ ਹੈ ਐਫ ਆਈ ਆਰ ਨੰਬਰ 233 17 11 2024 ਚਬਾਲ ਚ ਹੋਈ ਹੈ ਐਫ ਆਈ ਆਰ ਨੰਬਰ 240 23 10 2025 ਦੀ ਹੋਈ ਹੈ ਐਫ ਆਈ ਆਰ ਨੰਬਰ 208 11 11 2025 ਦੀ ਹੋਈ ਹੈ ਐਫ ਆਈ ਆਰ 210 11 11 25 ਜਬਾਲ ਥਾਣੇ ਦੇ ਚੋਈ ਹੈ ਉਹ ਸਾਹਿਬ ਇਹ ਜਿਹੜੀ ਐਫ ਆਈ ਆਰ 88 ਹੈ ਇਹ 2481 ਨੂੰ ਵੀ ਹੋਈ ਹੈ ਕਿੰਨੀਆਂ ਕਿ ਮੈਂ ਤੁਹਾਨੂੰ ਦੱਸ ਸਕਦਾ ਇਹ ਘਟੋ ਘਟ ਬਲਤ ਜਿਹੜਿਆ ਸਰ ਇਹ 30 ਦੇ ਕਰੀਬ ਐਫ ਆਈ ਆਰਾਂ ਨਾਲ ਦਰਜ ਹੋਈਆਂ 30 ਦੇ ਕਰੀਬ ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪੁੱਥੇ ਦਰਜ ਹੋਏ ਇਹਨਾਂ ਦੇ ਕੋਈ ਹੋ ਸਕਦਾ ਬੜੀ ਹੋ ਗਏ ਹੁਣ ਕਿਉਂਕਿ ਲੋਕਾਂ ਨੂੰ ਡਰਾ ਦਿੰਦੇ ਖਵਾਈਆਂ ਤੇ ਨਹੀਂ ਜਾਨ ਦਿੰਦੇ ਪਰ ਜਿਹੜੇ ਪੱਥ ਪੱਥੇ ਦਰਜ ਹੋਏ ਮੈਂ ਤੁਹਾਨੂੰ ਉਹ ਦੱਸ ਆਪਾ ਕੀ ਚਾਹੁੰਦੇ ਪੰਜਾਬ ਨੂੰ ਬਦਵਾਦ ਕਰਨਾ ਚਾਹੁੰਦੇ ਆਪਾ ਪੰਜਾਬ ਦਾ ਸਤਿਆਨਾਸ਼ ਕਰਨਾ ਚਾਹੁੰਦੇ ਇਹ ਜਾਤੀ ਦੀ ਦਿੱਤੀ ਜਾਊਗੀ ਸਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ ਨਾ ਕੋਈ ਉਹ ਧੀਆ ਦਾ ਮਾਵਾ ਦਾ ਮਸਲਾ ਨਹੀਂਗਾ ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ ਇਹ ਪੰਜਾਬ ਦੇ ਇੱਕ ਡਾਕਟਰ ਦੀ ਪਤਨੀ ਨਾਲ ਜੁੜਿਆ ਮਸਲਾ ਮੈਂ ਇਸ ਕਰਕੇ ਤੁਹਾਨੂੰ ਸੱਜਣਾ ਇਹ ਤੁਸੀਂ ਬੜਾ ਇਤਰਨ ਦਾ ਵੀ ਚਾਹੁੰਦਾ ਬੜਾ ਪਰ 10 ਦਾ ਬਾਬਾ ਨਾਨਕ ਦੀ ਜਿਹੜੀ ਫਾਈਲ ਇਲੈਕਸ਼ਨ ਸੀਗੀ ਉਦੋਂ ਤੁਹਾਡੇ ਕੈਂਡੀਡੇਟ ਤੇ ਆਮ ਆਦਮੀ ਪਾਰਟੀ ਵੀ ਉਹ ਦੋਚ ਲੱਗੇ ਸੀ ਕਿ ਤੁਸੀਂ ਵੀ ਇੱਕ ਕੈਂਪਰ ਦੀ ਮਦਦ ਨਹੀਂ ਤੁਹਾਡੇ ਮੈਂ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਤੁਹਾਡੇ ਨਾਲ ਕੁਝ ਝਾਂ ਜਿਹੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ ਉਹਦੇ ਤੇ ਮੈਂ ਗੱਲ ਕਰਨ ਚਾਹੁੰਦਾ ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਹੈ। ਔਰ ਬਹੁਤ ਚੀਜ਼ਾਂ ਪੋਚ ਗਿਆ ਇਸ ਦੇ ਵਿੱਚ ਆਂਗਾਂ ਪਿਛਲੇ 2-3 ਮਹੀਨੇ ਤਵਨਪਾਪ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਸਤਾਂ ਕਾਲੀ ਦਲ ਦੇ ਦਾਈ ਕਾਲੀ ਦਲ ਜਿਹੜਾ ਸੁਖਬੀਰ ਦਾ ਕਾਲੀ ਦਲ ਬਹੁਤ ਕਾਲੀ ਦਲ ਨੇ ਪੰਜਾਬ ਚ ਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੂਦ ਜਿਹੜੀ ਖਤਮ ਕਰ ਚੁੱਕਾ ਹੈ ਉਹ ਨਾ ਕਦੀ ਦੁਬਾਰਾ ਉਹਨਾਂ ਦੀ ਹੂਦ ਪੰਜਾਬ 'ਚ ਬਣੂਗੀ ਕੱਲੀ ਦਲ ਨੇ ਗੈਂਗਸਟਰ ਦਾ ਆਸਰਾ ਲਿਆ ਤੇ ਗੈਂਗਸਟਰ ਨੇ ਕੱਲੀ ਦਲ ਦਾ ਆਸਰਾ ਲਿਆ ਦੋਵਾਂ ਨੇ ਆਸਰਾ ਲੈ ਕੇ ਕਿਉਂਕਿ ਕੱਲੀ ਦਲ ਕੋ ਕੁਝ ਨਹੀਂ ਹੈ ਅੱਲੀ ਦਾ ਜ਼ਮਦਾ ਹੈ ਕਿ ਪੰਜਾਬ ਦੇ ਵਿੱਚ ਮੈਂ ਗੈਕਸਾ ਦੇ ਰਾਈ ਦੁਬਾਰਾ ਆਪਣੇ ਪੈਰ ਲਾਵਾ ਇਹ ਨਾ ਸੰਭਵ ਹੈ ਤੇ ਨਾ ਕਹਿਦੇ ਹੋਣੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ ਸਾ ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਾ ਦੇ ਰਾਈ ਦੁਬਾਰਾ ਤਿਆਰ ਕਰੀਏ ਨਾ ਪੰਜਾਬ ਦੇ ਲੋਕ ਇੱਕ ਕੰਮ ਦੇਣਗੇ ਤੇ ਨਾਲ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਭਗਵਾਨ ਸੇ ਮਾਨ ਦੀ ਸਰਕਾਰ ਕੰਮ ਲਊਗੀ ਬੜਾ ਬੜਾ ਪੱਜੰਪਦੀ ਦੀ ਗੱਫਾ ਦੀ ਦੇ ਉੱਤੇ ਪਰ ਮੈਂ ਕਹੀ ਇਹਦਾ ਬੜਾ ਹਰਾਨ ਹੁੰਦਾ ਸਿਆਸੀ ਤੌਰ ਤੇ ਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ ਉਹ ਕੰਟੈਂਪਰੀ ਨੂੰ ਇਹ ਤਾਂ ਕਹਿੰਦੇ ਆ ਇੱਕ ਤਰ੍ਹਾਂ ਦੀ ਫੌਜੀ ਦੀ ਬੇਟੀ ਆ ਜੀ ਪਰ ਇਹ ਵੀ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ ਇਹ ਵੀ ਸਾਬ ਦੱਸਦੇ ਕਿ ਉਹ ਕਿੱਦਾਂ ਆਈ ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਤੇਰੇ 에어ਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋ ਗਿਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ ਉਹਦੇ ਕਿਹਸ ਢੰਗ ਨਾਲ ਪਸਾਰ ਕੀਤਾ ਕਿਸੇ ਨੂੰ ਨਹੀਂ ਪਤਾ ਜੇ ਪਤਾ ਤੇ ਸੁਖਬੀਰ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਅਗਰਸੂਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਤਨਤਾਨ ਦੇ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ ਤਾਂ ਮੁਕਉਂਦੀ ਸੀਗੀ ਕਿ ਵੋਟ ਦਾ ਬਾਈ ਤੇ ਕੀ ਹੱਥ ਦੇਊਗਾ ਇਹ ਜਿਹੜੀ ਗੈਂਗਸਟਰ ਦੀ ਪੋਲਿਟਿਕਸ ਜਦੋਂ ਕੱਲੀ ਦਲ ਭਾਜਪੀ ਦਾ ਦਾਸਾ ਰਾਜ ਹੋਇਆ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਗਸਟਰ ਦੀ ਪੋਲਿਟਿਕਸ ਹੈ ਅੱਜ ਜਿੱਥੇ ਆਪਾਂ ਬੈਠੇ ਆਂ ਤੇ ਨੇੜੇ ਪੁਤਲੀ ਕਾ ਚੌਕ ਆ ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਦਾ ਪੁੰਨ ਦਿੱਤਾ ਸੀਗਾ ਕੱਲੇ ਪੁੰਨ ਕੇ ਦੀ ਗਏ ਮਜੀਠੀਏ ਦੇ ਨਾਂ ਦੇ ਮਾਲਕੇ ਗਏ ਹੋ ਕਿਦਾਂ ਮਾਬਾ ਜੇਲ ਬਰੇਕਾਰ ਹੋਇਆ ਕਿਦਾਂ ਪਤਾ ਨਹੀਂ ਕਿੰਨੇ ਤਾੜ ਜਿਹੜੇ 10 ਸਾਲ ਦੇ ਵਿੱਚ ਹੋਏ ਦਸ ਸਾਲ ਦੇ ਵਿੱਚ ਕਿੰਨੇ ਗੈਂਗਸਟਰ ਨੂੰ ਪੱਥੇ ਪਾਏ ਗਏ ਕਾਲੀ ਦਲ ਅਲਾ ਤੇ ਬੀਜੇਪੀ ਵੱਲੋਂ ਅੱਜ ਸਾਰੇ ਗੱਲਾਂ ਕਰਦੇ ਅੱਜ ਇਹ ਕਿੰਨੇ ਧੀਆਂ ਭੈਣਾਂ ਦਾ ਸਵਾਲ ਹੈ ਹਾਂ ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਿੰਦਾ ਕਰਦੀ ਹੈ ਸਪੈਕਟ ਕਿੰਦਾ ਕਰਦੀ ਹੈ ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਕਿ ਪਰ ਸਵਾਲ ਇਹ ਦੀ ਹੈ ਸਰ ਸਵਾਲ ਇਹ ਹੈ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫੇਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋ ਜਾਵੇ ਨਹੀਂ ਹੋਣ ਦਿਆਂਗੇ ਇਤਨਾ ਤਹਾ ਤੇ ਤਜਲਬਾ ਹੋ ਗਿਆ ਤਰ ਤਰ ਤੁਸੀਂ ਯਾਰ ਟਿਕਟਾਂ ਦੇ ਉੱਤੇ ਜਾਇਓ ਤੁਹਾਡੇ ਜਿੰਨੀ ਹਿੰਮਤ ਦੀ ਬੋਲੋ ਅਸੀਂ ਗੈਕਸਰ ਦੀ ਸਸਦੂ ਟਿਕਟ ਦਿੱਤੀ ਆ ਕਿਉਂ ਨਹੀਂ ਬੋਲਦੇ ਕੰਚਨਪ੍ਰੀਤ ਗੈਕਸਰ ਦੀ ਪਤਨੀ ਹੈ ਤੁਹਾਡੇ ਚੇਹੇ ਹਿੰਮਤ ਨਹੀਂ ਬੋਲੋ ਜੋ ਗੈਕਸਰ ਦੀ ਪਤਨੀ ਰਹਿ ਗਈ ਤਾਂ ਕੀ ਕਹਦੀ ਤੀ ਬੈਠਣ ਦੀ ਲੌਗੀ ਉਹ ਤੁਸੀਂ ਕਿਦਾਂ ਲੋਕ ਦੇ ਫਿਰਦੇ ਹੋ ਯਾਰ ਡੱਟ ਕੇ ਕਹੋ ਡੱਟ ਕੇ ਕਹੋ ਕਿ ਅਸੀਂ ਗੈਸਟਰਾਂ ਦੇ ਨਾਲ ਪੋਲਿਟਿਕਸ ਕਰਦੇ ਹਾਂ ਡੱਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸੈਸੀ ਤਾਕਤ ਤੇ ਸੈਸੀ ਤਾਕਤ ਤੇ ਸਾਡੀ ਜ਼ਮੀਨ ਧਾਰਮਿਕ ਤੌਰ ਤੇ ਤੇ ਸੈਸੀ ਤਾਕਤ ਤੇ ਖਤਮ ਹੋ ਚੁੱਕੀ ਆ ਅਸੀਂ ਦੁਬਾਰਾ ਉਹੀ ਰਾਹ ਚੜ੍ਹਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪੜੇ ਸਾਲ ਬਹੁਤ ਔਖਾ ਹੈ ਇਹ ਬਾਦੀ ਚੜ੍ਹ ਦੇਵਾਂਗੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋ ਪੇਪਰ ਪਏ 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਬੱਚਿਆ ਉਸ ਬੰਦੇ ਦੇ ਉੱਤੇ ਗੈਸਟਰ ਦਾ ਤਜੀਰੀਆ ਪਤਾ ਨਹੀਂ ਕੀ ਨਾ ਆਈਦਾ ਅਮਤ ਬਾਤ ਸਿਰ ਬਾਤ ਸਰ ਨੂੰ ਬਤਾ ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ ਆ ਆਪ ਲੋਕੋ ਸਭ ਹਰ ਐਫ ਆਰ ਦੀ ਨੰਬਰ ਹੈ ਮੇਰ ਕੋ ਡੇਟ ਹੈ ਤਪਲਾਂ ਦੇ ਬੱਚੇ ਆ 307 ਦੇ ਬੱਚੇ ਲੁੱਟਾ ਖੋਹਾਂ ਦੇ ਬੱਚੇ ਕੀ ਚਾਉਂਦੇ ਆਪਾਂ ਕਾਲੀ ਗੱਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੜਦਗੇ ਉਹਨਾਂ ਦੇ ਘਾੜੀ ਪੰਜਾਬ ਨੂੰ ਦੁਬਾਰਾ ਉੱਥੇ ਤੱਕ ਦੀਏ ਇਹ ਜਾਗਤ ਨਹੀਂ ਦੇਾਂਗੇ ਸਤਿ ਭਾਵੇਂ ਜੋ ਬੰਦੀ ਹੋਵੇ ਅਸੀਂ ਗੈਂਗਸਟਰ ਵੇदाई ਪੋਲਿਟਿਕਸ ਉਹਦੀ ਹੋਰ ਦੇਾਂਗੇ ਭਾਵੇਂ ਜੋ ਬੰਦੀ ਹੋਵੇ ਹਾਲੇ ਮੈਂ ਕੰਚਲਪੀਰ ਬਾਰੇ ਬਹੁਤ ਕੁਝ ਕਹਿਣਾ ਚਾਹੁੰਦਾ ਪਰ ਮੈਨੂੰ ਪਤਾ ਕੱਲ੍ਹ ਦਿਓ ਪੁਲਿਸ ਦਾ ਰਸਤੇ ਵਿੱਚ